ਇੱਕ ਹੋਰ ਭਈਏ ਦੀ ਕਾਲੀ ਕਰਤੂਤ ਆਈ ਹੈ ਵੀ ਉਹਨੇ ਇੱਕ ਹੋਰ 6 ਸਾਲ ਦੀ ਲੜਕੀ ਨੂੰ ਜਿਹੜਾ ਲਿਜਾ ਕੇ ਤੇ ਉਹਦੇ ਨਾਲ ਕੁਕਰਮ ਕਰਨ ਦੀ ਕੋਸ਼ਿਸ਼ ਕਰਤੀ ਹੈ ਤੇ ਲੋਕਾਂ ਨੇ ਫੜ ਕੇ ਤੇ ਉਹ ਕੁਟਾਪਾ ਵੀ ਚਾੜ੍ਹਿਆ।
5 ਸਾਲ ਦੇ ਬੱਚੇ ਦਾ ਰੇਪ ਕਰਕੇ ਤੇ ਲੋਹੇ ਦੀ ਰਾਡ ਉਹਦੇ, ਉਸ ਬੰਦੇ ਨੇ ਸਾਰੀ ਰਾਡ ਫੜੀ ਪਈ ਆ। ਮੰਨ ਲਓ ਕੋਈ ਸੁਮੇਧ ਸੈਣੀ ਦਾ ਰਿਸ਼ਤੇਦਾਰ ਜਾਂ KPS Gill ਦਾ ਰਿਸ਼ਤੇਦਾਰ ਬੱਚਾ ਸਾਡੇ ਸਾਹਮਣੇ ਕੋਈ ਖੜ੍ਹਾ ਕਰ ਦੇ ਵੀ ਆਹ ਫਲਾਣੇ ਦਾ ਬੱਚਾ, ਅਸੀਂ ਉਹਨੂੰ ਵੀ ਕੁੱਛੜ ਚੁੱਕ ਕੇ ਖੜ੍ਹਾਵਾਂਗੇ ਜਿੱਦਾਂ ਆਪਣਾ ਬੱਚਾ ਖੜ੍ਹਾਈ ਦਾ। ਸਾਡੀ ਹਿੰਮਤ ਨਹੀਂ ਪੈਣੀ ਉਸ ਬੱਚੇ ਦੇ ਅਸੀਂ ਚਪੇੜ ਮਾਰ ਜਾਈਏ।
ਗੱਲ ਕਰਦਾ ਜੀ ਤੁਹਾਡੇ ਨਾਲ Sukh punjab tv channel ਤੋਂ।
ਹਾਂਜੀ, ਵਾਹਿਗੁਰੂ।
ਚੜ੍ਹਦੀ ਕਲਾ ਚੋਂ ਬਾਬਾ ਜੀ?
ਹਾਂਜੀ, ਚੜ੍ਹਦੀ ਕਲਾ ਜੀ, ਕਿਰਪਾ ਜੀ ਗੁਰੂ ਸਾਹਿਬ ਦੀ।
ਠੀਕ ਹੈ ਜੀ, ਮੈਂ ਇਸ ਕਰਕੇ ਪਹਿਲਾਂ ਤੁਹਾਡੇ ਨਾਲ ਕਾਲ ਨਹੀਂ ਕੀਤੀ ਕਿਉਂਕਿ ਸਾਰੇ ਮਸਲੇ ਹੀ ਤੁਸੀਂ, ਬੱਚੇ ਦਾ ਰੇਪ ਹੋਇਆ, ਬਾਅਦ ਚ ਉਹਦਾ ਮਰਡਰ ਹੋ ਜਾਂਦਾ ਤੇ ਸਾਰੀ ਘਟਨਾ ਦੇ ਵਿੱਚ ਤੁਸੀਂ ਹਾਜ਼ਰ ਰਹੇ ਹੋ। ਤੇ ਇਸ ਮਸਲੇ ਤੇ ਮੈਂ ਚਾਹੁੰਦਾ ਵੀ ਤੁਹਾਡੇ ਤੋਂ ਵੱਧ ਕੇ ਕੋਈ ਨਹੀਂ ਜਾਣਦਾ ਸਾਰੇ ਮਸਲੇ ਦੇ ਵਿੱਚ। ਤੇ ਹਰਵੀਰ ਦੀ 6 ਸਾਲ ਦਾ ਬੱਚਾ ਸੀ ਜਿਹਦੀ ਮੌਤ ਹੋ ਜਾਂਦੀ, ਦੁਨੀਆ ਤੋਂ ਰੁਖਸਤ ਕਰ ਦਿੱਤਾ ਜਾਂਦਾ। ਤੇ ਪਰਦੇਸੀ ਜਿਹੜੇ ਇੱਥੇ ਆਏ ਹੋਏ ਨੇ, ਭਈਏ ਨੇ, ਉਹ ਸਾਰੇ ਮਸਲੇ ਤੇ ਆਪਾਂ ਕੁਝ ਕੁ ਸਮਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਸਾਰਾ ਮਸਲਾ ਕੀ ਹੈ ਬਾਬਾ ਜੀ, ਮੈਂ ਚਾਹਾਂਗਾ ਵੀ ਸੰਗਤ ਦੀ ਕਚਹਿਰੀ 'ਚ ਰੱਖੀਏ, ਕੁਝ ਗੱਲਾਂ ਜਿਹੜੀਆਂ ਲੋਕਾਂ ਤੱਕ ਅਸਲੀਅਤ ਨਹੀਂ ਪਹੁੰਚੀਆਂ ਹੈਗੀਆਂ ਤੇ ਉਹ ਤੁਸੀਂ ਰੱਖ ਸਕਦੇ ਹੋ।
ਮਸਲਾ ਭਾਜੀ ਏਦਾਂ ਕਿ ਉਹ ਪਰਿਵਾਰ 2 ਕੁ ਮਹੀਨੇ ਪਹਿਲਾਂ ਹੁਸ਼ਿਆਰਪੁਰ ਆਏ, ਫਗਵਾੜੇ ਰਹਿੰਦੇ ਸੀ ਉਹ।
ਜੀ।
ਤੇ ਬਹੁਤ ਹੀ ਸੋਹਣਾ ਬੱਚਾ ਸੀ, ਬਹੁਤ ਪਿਆਰਾ ਬੱਚਾ ਸੀ।
ਜੀ।
5 ਸਾਲ ਦਾ। ਇੱਕ ਉਹਦੀ ਭੈਣ ਆ, ਇੱਕ ਉਹ ਭੈਣ ਭਰਾ ਨੇ ਦੋਨੇ ਈ।
ਜੀ, 7 ਸਾਲ ਦੀ।
ਤੇ ਉਹ ਗਲੀ ਦੇ ਵਿੱਚੋਂ ਪ੍ਰਵਾਸੀ ਨੂੰ ਬਿਠਾ ਕੇ ਭਈਆ ਲੈ ਗਿਆ ਨਾਲ।
ਜੀ।
ਉਹ ਬੱਚੇ ਨੂੰ ਪਹਿਲਾਂ ਵੀ ਕਿਤੇ ਕੋਈ ਲਾਲਚ ਦੇ ਗਿਆ ਹੋਣਾ, ਬੱਚੇ ਨੂੰ ਕੋਈ ਚਾਕਲੇਟ ਵਗੈਰਾ ਦਿੱਤਾ ਹੋਣਾ। ਬੱਚਾ ਉਹਦੇ ਨਾਲ ਬਹਿ ਗਿਆ। ਹੁਣ ਬੱਚੇ ਨੂੰ ਕੀ ਪਤਾ ਕਿਸੇ ਦੀ ਮਨਸ਼ਾ ਦਾ।
ਬਿਲਕੁਲ।
ਉਹ ਬੰਦੇ ਨੇ ਇੰਨੀ ਦਰਿੰਦਗੀ ਕੀਤੀ ਬੱਚੇ ਦੇ ਨਾਲ। ਬੱਚੇ ਦਾ ਪਹਿਲਾਂ ਰੇਪ ਕੀਤਾ, ਫਿਰ ਲੋਹੇ ਦੀ ਰੌਡ ਬੱਚੇ ਦੇ ਗੁਪਤ ਅੰਗਾਂ ਦੇ ਵਿੱਚ।
ਅੱਛਾ।
ਉਹ ਫੋਟੋ ਸਾਡੇ ਕੋਲੋਂ ਦੇਖੀ ਨਹੀਂ ਜਾਂਦੀ। ਅਸੀਂ ਐਡੇ ਸਖਤ ਦਿਲ ਬੰਦੇ ਆ, ਸਾਡਾ ਰੋਣ ਨਿਕਲ ਗਿਆ। ਫਿਰ ਪ੍ਰੈਸ ਵਾਲਿਆਂ ਦਾ ਵੀ ਰੋਣ ਨਿਕਲ ਗਿਆ ਦੇਖ ਕੇ ਜੋ ਉਹਨੇ ਹਾਲਤ ਕੀਤੀ ਹੈ ਬੱਚੇ ਦੀ। ਫਿਰ ਉਹਦੇ ਸਿਰ 'ਚ ਸਿਰ ਪਾੜਿਆ, ਫਿਰ ਉਹਦੀ ਕੈਪਰੀ ਨਾਲ ਉਹਦਾ ਗਲ ਬੱਚੇ ਦਾ। ਕੋਈ ਦੁਸ਼ਮਣੀ ਨਹੀਂ ਕਿਸੇ ਨਾਲ, ਕੋਈ ਕੁਛ ਨਹੀਂ।
ਬਿਲਕੁਲ। ਹੁਣ ਇਸ ਵਕਤ ਕੀ ਸਥਿਤੀ ਹੈ ਜੀ ਪਰਿਵਾਰ ਦੀ ਤੇ ਸਾਰੇ ਕੇਸ ਦੀ? ਉਹ ਇਸ ਵਕਤ ਜਿਹੜਾ ਹੈਗਾ ਸੀ ਕੁਕਰਮ ਕਰਨ ਵਾਲਾ ਸ਼ਖਸ, ਉਹ ਜੇਲ੍ਹ ਦੇ ਵਿੱਚ ਹੈ, ਜਥੇਬੰਦੀਆਂ ਦੇ ਹੱਥ ਆਇਆ ਕਿ ਉਹ ਪੁਲਿਸ ਨੇ ਸਿੱਧਾ ਆਪਣੇ ਤਰੀਕੇ ਨਾਲ ਹਿਰਾਸਤ ਵਿੱਚ ਲੈ ਲਿਆ?
ਜਦੋਂ ਭਾਈ ਸਾਹਿਬ ਪੁਲਿਸ ਨੇ ਫੜਿਆ ਨਾ, ਵਿੱਚੋਂ ਹੁਣ ਪੁਲਿਸ ਵਾਲੇ ਵੀ ਦੱਸਦੇ ਆ ਕਿ ਸਾਨੂੰ ਪਤਾ ਹੀ ਨਹੀਂ ਸੀ ਕਿ ਬੱਚਾ ਮਾਰ ਦਿੱਤਾ।
ਅੱਛਾ।
ਜਦੋਂ ਬੰਦੇ ਨੂੰ ਅਰੈਸਟ ਕੀਤਾ, ਰਾਤੋਂ ਰਾਤ ਪੁਲਿਸ ਨੇ ਮਿਹਨਤ ਕੀਤੀ ਬੜੀ। ਰਾਤੋਂ ਰਾਤ ਟਰੇਸ ਕਰ ਲਿਆ ਬੰਦਾ।
ਅੱਛਾ।
ਉਹਨੂੰ ਸੁੱਤੇ ਨੂੰ ਜਾ ਫੜਿਆ।
ਤੇ ਓਨੇ ਚਿਰ ਨੂੰ ਉਹ ਬੰਦਾ ਕਤਲ ਕਰ ਚੁੱਕਾ ਸੀ ਤੇ ਬੰਦਾ ਐਡਾ ਪੱਕਾ, 7 ਸਾਲ ਪਹਿਲਾਂ ਵੀ ਕੱਟ ਕੇ ਆਇਆ ਤੇ ਉਹਨੇ ਜ਼ਬਾਨ ਨਹੀਂ ਖੋਲ੍ਹੀ ਕਿ ਬੱਚੇ ਬਾਰੇ ਮੈਂ ਕੁਛ ਜਾਣਦਾ ਕਿ ਨਹੀਂ ਜਾਣਦਾ। ਅੱਛਾ। ਬੱਚਾ ਕਿੱਥੇ ਆ? ਪੁਲਿਸ ਵਾਲੇ ਹੁਣ ਵਿੱਚੋਂ ਦੱਸਦੇ ਆ ਆਫ ਕੈਮਰਾ, ਕਹਿੰਦੇ ਜੇ ਸਾਨੂੰ ਪਤਾ ਹੁੰਦਾ ਕਿ ਇਹਨੇ ਬੱਚੇ ਨਾਲ ਇਹ ਕੁਛ ਕੀਤਾ, ਅਸੀਂ ਪਬਲਿਕ ਕੋਲੋਂ ਦੇਣਾ ਸੀ, ਇਹਨੂੰ ਛੱਡਣਾ ਨਹੀਂ ਸੀ।
ਅੱਛਾ, ਇਹ ਗੱਲਾਂ ਹੋਈਆਂ ਹੈ।
ਹਾਂ।
ਬਿਲਕੁਲ, ਇਹ ਸਹਾਰਿਆ ਨਹੀਂ ਜਾਂਦਾ। ਜਿਹੜਾ ਵੀ ਸੁਣਦਾ ਹੈ, ਹਰ ਇੱਕ ਹੁਣ ਮੰਗ ਉੱਠ ਰਹੀ ਹੈ, ਬੱਚਾ ਬੱਚਾ ਕਹਿ ਰਿਹਾ ਹੈ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਇੱਕ ਰੇਪ ਹੋਇਆ ਸੀ ਬੇਟੀ ਦਾ, ਬੱਚੀ ਦਾ ਦਿੱਲੀ ਦੇ ਵਿੱਚ, ਉਸ ਤੋਂ ਬਾਅਦ ਦੇ ਵਿੱਚ ਹਰਿਆਣੇ ਵਿੱਚ ਇੱਕ ਹੋਰ ਕੁੜੀ ਦਾ ਮਰਡਰ ਹੋ ਜਾਂਦਾ, ਰੇਪ ਕਰਕੇ ਮਾਰ ਦਿੱਤਾ ਜਾਂਦਾ ਹੈ। ਤੇ ਲੋਕ ਉੱਥੇ ਕੈਂਡਲ ਮਾਰਚ ਕੱਢਦੇ ਆ ਤੇ ਫਾਂਸੀ ਦੀ ਸਜ਼ਾ ਨੂੰ ਲੈ ਕੇ ਚੱਲਦੇ ਆ। ਬੇਸ਼ੱਕ ਉਹ ਪਿਛਲੇ ਸਮੇਂ ਦੇ ਅੰਦਰ ਫਾਂਸੀ ਦੀ ਸਜ਼ਾ ਵੀ ਕੋਰਟ ਵੱਲੋਂ ਸੁਣਾਈ ਗਈ, ਸਾਰਾ ਕੁਛ। ਹੁਣ ਇੱਥੇ ਵੀ ਆਹ ਮਸਲੇ ਨੂੰ ਲੈ ਕੇ ਬੱਚਾ ਬੱਚਾ ਕਹਿ ਰਿਹਾ ਵੀ ਜਿਹੜੀ ਇਹ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਤੁਹਾਡੇ ਨਜ਼ਰੀਏ ਨਾਲ ਕੀ ਆਉਣ ਵਾਲੇ ਸਮੇਂ ਅੰਦਰ ਇੱਦਾਂ ਤਾਂ ਨਹੀਂ ਹੋਏਗਾ ਕਿਤੇ 5-7 ਸਾਲ, 10 ਸਾਲ ਰਹਿ ਕੇ ਤੇ ਦੁਬਾਰਾ ਤੋਂ ਫਿਰ ਵਾਪਸ ਇੱਦਾਂ ਹੀ ਪੰਜਾਬ ਦੀ ਧਰਤੀ ਤੇ ਆ ਕੇ ਫਿਰ ਇੱਦਾਂ ਦਾ ਕੋਈ ਕਰਮ ਕਰ ਦੇਗਾ? ਅਜਿਹੀ ਸਥਿਤੀ ਤਾਂ ਨਹੀਂ ਕਿਤੇ ਆਉਣ ਵਾਲੇ ਸਾਲਾਂ ਦੇ ਵਿੱਚ ਤੁਹਾਨੂੰ ਲੱਗਦੀ?
ਸਾਡੀ ਨਿਆਂ ਪ੍ਰਣਾਲੀ ਗਲਤ ਆ ਜੀ। ਇਹੋ ਜਿਹੇ ਬੰਦੇ ਨੂੰ ਚਾਹੀਦਾ ਵਾ ਹੱਥ, ਪੈਰ, ਨੱਕ, ਕੰਨ, ਬੁੱਲ੍ਹ, ਲਿੰਗ, ਸਾਰਾ ਕੁਛ ਇਹਦਾ ਵੱਢ ਕੇ ਜਿੰਦਾ ਛੱਡਿਆ ਜਾਵੇ। ਲੋਕਾਂ ਨੂੰ ਪਤਾ ਲੱਗੇ ਵੀ ਇਹਨੇ ਆਹ ਕੰਮ ਕੀਤਾ ਸੀ। ਸਾਡੇ ਜਿੱਥੇ ਇੱਕ ਕਾਨੂੰਨ ਆ, ਮੰਨ ਲਓ 302 ਧਾਰਾ, ਜਿੱਥੇ ਇੱਕ ਦਰਵਾਜ਼ਾ ਵਾ, ਉੱਥੇ 10 ਖਿੜਕੀਆਂ ਭੱਜਣ ਵਾਸਤੇ ਬਣੀਆਂ। ਹਾਂ, ਪਹਿਲਾਂ ਬੰਦਾ ਜਿਹੜਾ ਵਾ ਸਜ਼ਾ ਹੁੰਦੀ ਥੱਲਿਓਂ, ਪਹਿਲਾਂ ਤੇ ਹੁੰਦੀ ਨਹੀਂ, ਜੇ ਹੋ ਵੀ ਜਾਵੇ, ਫਿਰ ਹਾਈ ਕੋਰਟ ਚਲ ਜਾਂਦਾ ਬੰਦਾ। ਬਿਲਕੁਲ। ਉੱਥੋਂ ਫਿਰ ਸੁਪਰੀਮ ਕੋਰਟ ਚਲ ਜਾਂਦਾ। ਜੇ ਉੱਥੋਂ ਸਜ਼ਾ ਹੋ ਜਾਂਦੀ ਹੈ, ਫਿਰ ਬੰਦਾ ਚਲ ਜਾਂਦਾ ਰਾਸ਼ਟਰਪਤੀ ਦੇ। ਇੰਨੇ ਚਿਰ ਨੂੰ ਜਿਹੜੇ ਲੋਕ ਨੇ ਉਹ ਥੱਕ ਹਾਰ ਕੇ ਤੇ ਪਿੱਛੇ ਹਟ ਜਾਂਦੇ ਆ। ਤੇ ਇਹ ਨਿਆਂ ਪ੍ਰਣਾਲੀ ਜਿਹੜੀ ਆ, ਇੰਨੀ ਲੰਮੀ ਜਿਹੜੀ ਆ ਪ੍ਰਕਿਰਿਆ ਨਹੀਂ ਹੋਣੀ ਚਾਹੀਦੀ। ਕਹਿੰਦੀ ਤੇ ਹੈ ਪੁਲਿਸ ਭਈ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਚਲਾਨ ਪੇਸ਼ ਕਰਕੇ ਤੇ 2-3 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਫੈਸਲਾ ਸੁਣਾ ਦਿਆਂਗੇ, ਪਰ ਸਾਨੂੰ ਨਹੀਂ ਉਮੀਦ। ਮੈਂ ਤੇ ਓਦਣ SSP ਦੇ ਸਾਹਮਣੇ ਕਿਹਾ ਸੀ ਵੀ ਸਾਨੂੰ ਨਹੀਂ ਉਮੀਦ ਕਿ ਬੱਚੇ ਇਹ ਇੰਨੀ ਛੇਤੀ ਪੁਲਿਸ ਜਿਹੜੀ ਆ, ਨਾਲੇ ਜੱਜ ਦੀ ਮਰਜ਼ੀ ਆ, ਜੱਜ ਦਾ ਕੀ ਪਤਾ, ਅਗਲਾ ਕਹਿ ਦੇਵੇ ਕਿ ਐਵੀਡੈਂਸ ਹੈ ਨਹੀਂ ਮੌਕੇ ਦਾ, ਆਹ ਹੈ ਨਹੀਂ, ਉਹ ਹੈ ਨਹੀਂ, ਤੇ ਬੰਦਾ ਫੇਰ ਛੁੱਟ ਜੇ।
ਬਿਲਕੁਲ। ਹੁਣ ਭਈਆਂ ਦੀ ਜੇ ਆਪਾਂ ਗੱਲਬਾਤ ਕਰੀਏ ਵੀ ਤੁਹਾਡਾ ਗੜ੍ਹ ਮੰਨਿਆ ਜਾਂਦਾ ਹੁਸ਼ਿਆਰਪੁਰ, ਜਲੰਧਰ, ਫਗਵਾੜਾ, ਨਵਾਂ ਸ਼ਹਿਰ, ਬੰਗਾ, ਸਾਰਾ ਏਰੀਆ ਦੁਆਬਾ ਹੀ।
ਹਾਂਜੀ।
ਕਹਿੰਦੇ ਵੀ ਇੱਥੇ ਪ੍ਰਾਹੁਣਿਆਂ ਦੇ ਵਾਂਗ ਭਈਏ ਆ ਕੇ ਪਰਦੇਸੀ ਰਹਿੰਦੇ ਨੇ ਤੇ ਇੱਕ ਉਲਾਂਭਾ ਸੀ ਤੁਹਾਡੇ ਸਿਰ ਦੇ ਉੱਪਰ। ਖੈਰ, ਇਸ ਵਕਤ ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ, ਚੜ੍ਹਦੀ ਕਲਾ ਵਾਲੇ ਨਿਹੰਗ ਸਿੰਘ ਹੋ, ਜਿਨ੍ਹਾਂ ਨੇ ਪਹਿਲ ਕਦਮੀ ਕੀਤੀ ਹੈ ਵੀ ਕਹਿੰਦੇ ਪਿੰਡਾਂ ਦੇ ਵਿੱਚ ਮਤੇ ਵੀ ਪਵਾ ਦਿੱਤੇ ਆ ਤੇ ਕਈ ਬਾਜ਼ਾਰ ਵੀ ਤੁਸੀਂ ਖਾਲੀ ਕਰਵਾ ਦਿੱਤੇ।
ਅਸੀਂ ਤੇ ایہہ ਬੱਚੇ والے ਕਾਂਡ ਤੋਂ ਪਹਿਲਾਂ ਈ ਬਾਜ਼ਾਰ ਖਾਲੀ ਕਰا ਕੇ ਤੇ اوتھے ਸਾਰੇ ਪੰਜਾਬੀ ਵਸਾ ਤੇ ਆ ਤੇ ਭਈਏ ਸਾਰੇ ਭਜਾ ਤੇ ਸੀ। ਅਸੀਂ ਤੇ ਪਹਿਲਾਂ ਈ ਭਜਾ ਤੇ ਸੀ ਸਾਰੇ।
ਬਿਲਕੁਲ।
ਤੇ ਹੁਣ ਮਤੇ ਪਵਾਏ ਆ ਨਾਲ ਦੇ ਪਿੰਡਾਂ ਦੇ ਵਿੱਚ।
ਇੱਕ ਭਾਈ ਸਾਹਿਬ ਹੋਰ ਖਬਰ ਬਹੁਤ ਵਾਇਰਲ ਹੋ ਰਹੀ ਹੈ, ਕਹਿੰਦੇ ਵੀ ਇਸ ਤੋਂ ਬਾਅਦ ਦੇ ਵਿੱਚ 5 ਸਾਲਾ ਬੱਚੇ ਦਾ ਰੇਪ ਕਰਕੇ, ਇੰਨਾ ਕੁਝ ਕਰਕੇ ਭਈਆ ਜਿਹੜਾ ਉਹ ਪੁਲਿਸ ਨੇ ਹਿਰਾਸਤ ਵਿੱਚ ਤਾਂ ਲੈ ਲਿਆ ਤੇ ਪਰ ਇੱਕ ਹੋਰ ਭਈਏ ਦੀ ਕਾਲੀ ਕਰਤੂਤ ਆਈ ਹੈ ਵੀ ਉਹਨੇ ਇੱਕ ਹੋਰ 6 ਸਾਲ ਦੀ ਲੜਕੀ ਨੂੰ ਜਿਹੜਾ ਲਿਜਾ ਕੇ ਤੇ ਉਹਦੇ ਨਾਲ ਕੁਕਰਮ ਕਰਨ ਦੀ ਕੋਸ਼ਿਸ਼ ਕਰਤੀ ਹੈ ਤੇ ਲੋਕਾਂ ਨੇ ਫੜ ਕੇ ਤੇ ਉਹਦਾ ਕੁਟਾਪਾ ਵੀ ਚਾੜ੍ਹਿਆ।
ਹਾਂਜੀ, ਉਹ ਬੱਚੀ ਤੇ ਖੈਰ ਬਚ ਗਈ, ਪਤਾ ਲੱਗ ਗਿਆ ਸਮਾਂ ਰਹਿੰਦੇ। ਉਹ ਵੀ ਸਾਡੇ ਲਾਗੇ ਈ ਸੀ ਬਿਲਕੁਲ ਇੱਥੇ।
ਅੱਛਾ ਜੀ।
ਸਾਡੇ ਜਿਹੜੇ ਲੋਕ ਨੇ ਨਾ, ਇਹ ਇਹਨਾਂ ਦੀ ਸਪੋਰਟ ਕਰਨ ਨੂੰ ਅਜੇ ਵੀ ਨਹੀਂ ਹਟਦੇ ਪਏ। ਅਜੇ ਵੀ ਕਹਿਣ ਡਏ ਆ, ਕੋਈ ਨਹੀਂ ਪਰਦੇਸੀ ਆ, ਕੋਈ ਨਹੀਂ ਜਾਣ ਦਿਓ। ਇਹ ਨਹੀਂ ਦੇਖਦੇ ਵੀ ਉਹ ਕੀ ਕੁਛ ਕਰੀ ਜਾਂਦੇ ਨੇ।
ਇਹਦੇ ਪਿੱਛੇ ਕਾਰਨ ਕੀ ਹੈ? ਲੋਕ ਕਿਉਂ ਰੱਖ ਕੇ ਇੰਨੇ ਦਰਿਆ ਦਿਲੀ ਲੋਕ ਕਿਉਂ ਨੇ? ਇੱਕ ਪਾਸੇ ਤਾਂ ਵੇਖਦੇ ਪਏ ਨੇ ਵੀ ਬੱਚੇ ਆ, ਕੱਲ੍ਹ ਨੂੰ ਪਤਾ ਨਹੀਂ ਕਿਸ ਘਰ ਦੇ ਵਿੱਚ ਅਜਿਹੀ ਘਟਨਾ ਵਾਪਰ ਜਾਣੀ। ਖੈਰ ਗੁਰੂ ਕਿਰਪਾ ਕਰੇ ਨਾ ਵਾਪਰੇ ਅਜਿਹਾ ਕੁਝ, ਪਰ ਲੋਕਾਂ ਨੂੰ ਅੱਖੀਂ ਦੇਖ ਕੇ ਵੀ, ਸ਼ੀਸ਼ਾ ਦੇਖ ਕੇ ਵੀ ਨਜ਼ਰ ਨਹੀਂ ਆਉਂਦਾ ਵੀ ਆਉਣ ਵਾਲੇ ਹਾਲਾਤ ਕਿਹੋ ਜਿਹੇ ਨੇ।
ਸਭ ਲਾਲਚ ਆ ਜੀ। ਲਾਲਚ ਆ। ਫੈਕਟਰੀ ਵਾਲੇ ਇਹ ਆ ਵੀ ਉਹਨਾਂ ਨੂੰ ਘੱਟ ਰੇਟ ਤੇ ਬੰਦੇ ਮਿਲ ਜਾਂਦੇ ਆ। ਤੇ ਪੰਜਾਬੀ ਜਿਹੜੇ ਆ, ਉਹਨਾਂ ਨੂੰ ਵੀ ਇਹੋ ਈ ਲਾਲਚ ਆ। ਇਹਨਾਂ ਦੀਆਂ ਜ਼ਰੂਰਤਾਂ ਘੱਟ ਵਾ, ਇਹਨਾਂ ਨੂੰ ਘੱਟ ਰੇਟ ਪੁੱਗ ਜਾਂਦੇ ਆ। ਪੰਜਾਬੀਆਂ ਦੀਆਂ ਜ਼ਰੂਰਤਾਂ ਜ਼ਿਆਦਾ ਵਾ, ਖਾਣਾ ਪੀਣਾ ਵਧੀਆ ਵਾ, ਉਹ ਘੱਟ ਰੇਟ ਤੇ ਕੰਮ ਕਰਦੇ ਨਹੀਂ ਗੇ। ਸਿਰਫ ਇਸੇ ਚੀਜ਼ ਦਾ ਫਾਇਦਾ ਲੋਕ ਉਠਾਉਂਦੇ ਆ।
ਬਿਲਕੁਲ। ਆਉਣ ਵਾਲੀ ਸਥਿਤੀ ਕਿਹੋ ਜਿਹੀ ਤੁਹਾਨੂੰ ਪੰਜਾਬ ਦੀ ਲੱਗਦੀ ਹੈ ਬਾਬਾ ਜੀ? ਤੁਹਾਡੇ ਬਾਰੇ ਨਾ ਬਾਬਾ ਰਾਜਾ ਰਾਜ ਸਿੰਘ ਹੁਣਾਂ ਨੇ ਵੀ ਬਿਆਨ ਦਿੱਤਾ ਹੈ, ਕਰੀਬ ਤੇ ਕਰੀਬ ਤਾਜ਼ੀ ਹਜੇ ਉਹਨਾਂ ਦੀ ਸਟੇਟਮੈਂਟ ਚੱਲ ਰਹੀ ਹੈ ਵੀ ਸਾਡੇ ਸਿੰਘ ਨੇ ਗੁਰਪ੍ਰੀਤ ਸਿੰਘ ਹੁਣੀ, ਉਹ ਬਹੁਤ ਵੱਡੇ ਲੈਵਲ ਤੇ ਕਾਰਜ ਕਰ ਰਹੇ ਨੇ। ਤੁਹਾਨੂੰ ਪੰਜਾਬ ਦੀ ਸਥਿਤੀ ਕਿਵੇਂ ਲੱਗਦੀ ਹੈ? ਕਿਉਂਕਿ ਇੱਕ ਪਾਸੇ ਤਾਂ ਪੰਜਾਬ ਖਾਲੀ, ਅਸੀਂ ਆਪ ਹੀ ਸਮਾਂ ਦੇ ਦਿੱਤਾ, ਆਪ ਹੀ ਇਹਨਾਂ ਨੂੰ ਮੌਕਾ ਦੇ ਦਿੱਤਾ, ਆਪ ਅਸੀਂ ਪੰਜਾਬ ਤੋਂ ਛੱਡ ਕੇ ਤੇ ਦੂਜੀਆਂ ਸਟੇਟਾਂ ਵਿੱਚ, ਬਾਹਰਲੇ ਮੁਲਕਾਂ ਵਿੱਚ ਸੈੱਟ ਹੋ ਗਏ ਤੇ ਇੱਥੇ ਆ ਕੇ ਉਹਨਾਂ ਨੇ ਉਹ ਜਗ੍ਹਾ ਨੂੰ ਭਰ ਲਿਆ। ਤੇ ਆਉਣ ਵਾਲਾ ਪੰਜਾਬ ਦਾ ਸਮਾਂ ਤੁਹਾਨੂੰ ਕਿਹੋ ਜਿਹਾ ਲੱਗਦਾ?
ਇੱਥੇ ਤੇ ਮੈਂ ਕਹਿੰਦਾ ਇੱਕ ਵਾਰੀ ਨੇਪਾਲ, ਜਿੱਦਾਂ ਨੇਪਾਲ ਦੇ ਵਿੱਚ ਹੋਇਆ ਨਾ, ਇੱਕ ਵੱਢਿਓਂ ਰੱਖ ਕੇ ਛਾਂਟੀ ਹੋਣੀ ਚਾਹੀਦੀ ਆ। ਇੱਕ ਵਾਰ ਸਾਰੇ ਲੋਕਾਂ ਦੀ ਜ਼ਮੀਰ ਜਾਗੇ ਤੇ ਇਹਨਾਂ ਨੂੰ ਇੱਥੋਂ ਇੱਕੋ ਵਾਰ ਦੇ ਵਿੱਚ ਇਕੱਠੇ ਹੋ ਕੇ ਭਜਾਇਆ ਜਾਵੇ। ਹੁਣ ਤੁਸੀਂ ਦੇਖੋ ਵੀ ਉਹਦੀ ਗੰਜੇ ਦੀ ਫੋਟੋ ਆਈ, ਸ਼ਿਵ ਸੈਨਾ ਵਾਲੇ ਦੀ ਵੀਡੀਓ। ਬੱਚੇ ਬਾਰੇ ਇੱਕ ਸ਼ਬਦ ਨਹੀਂ ਬੋਲਿਆ ਉਹ।
ਤੇ प्रवासी हमारे भाई हैं, हम उनका साथ देंगे, जो पंजाबी उनके साथ हम देख लेंगे। ਉਹਨੇ ਉਹਨਾਂ ਦਾ ਰੱਜ ਕੇ ਪੱਖ ਪੂਰਿਆ। ਇਹੋ ਜਿਹੇ ਜਿਹੜੇ ਬੇਗੈਰਤੇ ਬੇਅਣਖੇ ਬੰਦੇ ਜਿਹੜੇ ਇਹਨਾਂ ਨੂੰ ਸ਼ਹਿ ਦਿੰਦੇ ਨੇ, ਇਹ ਇਹੋ ਜਿਹੇ ਬੇਗੈਰਤੇ ਬੰਦੇ ਨੇ, ਇਹਨਾਂ ਦੀ ਧੀ ਭੈਣ ਨੂੰ ਕੋਈ ਲੈ ਜਾਵੇ ਨਾ ਪ੍ਰਵਾਸੀ, ਤੇ ਇਹਨਾਂ ਨੇ ਹੱਸ ਕੇ ਟਾਲ ਦੇਣਾ ਵੀ ਚਲੋ ਕੋਈ ਗੱਲ ਨਹੀਂ, 4-5 ਦਿਨ ਬਾਅਦ ਆਪੇ ਆ ਜੂਗੀ। ਅਸੀਂ ਫਿਰ ਵੀ ਕਹਿੰਦੇ ਆ, ਕਿਸੇ ਦੁਸ਼ਮਣ ਦੇ ਧੀ ਭੈਣ ਨਾਲ, ਬੱਚੇ ਨਾਲ ਵੀ ਕਦੇ ਕੋਈ ਜ਼ਿੰਦਗੀ 'ਚ ਗਲਤ ਕੰਮ ਨਾ ਕਰ ਸਕੇ।
ਪੰਜਾਬ ਦੇ ਵਿੱਚ ਰਹਿੰਦੀ ਹਰ ਇੱਕ ਧੀ ਭੈਣ ਸਾਡੀ ਧੀ ਏ, ਸਾਡੀ ਬੱਚੀ, ਸਾਡੀ ਭੈਣ ਏ, ਸਾਡੀ ਮਾਂ ਏ। ਸਾਡਾ ਫਰਜ਼ ਹੈ ਉਹ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤੀ ਨਾਲ, ਕਿਸੇ ਵੀ ਸਮਾਜ ਦੇ ਨਾਲ ਉਹ ਸੰਬੰਧਿਤ ਹੋਵੇ, ਹੈ ਨਾ?
ਬਿਲਕੁਲ।
ਸੁਖਪਾਲ ਸਿੰਘ ਖਹਿਰਾ ਨੇ ਇੱਕ ਬਿਆਨ ਦਿੱਤਾ, ਕਹਿੰਦੇ ਵੀ ਗੁਜਰਾਤ, ਹਿਮਾਚਲ ਪ੍ਰਦੇਸ਼ ਦੀ ਗੱਲਬਾਤ ਕਰੀਏ, ਚਾਹੇ ਹੋਰ ਉੱਤਰ ਪ੍ਰਦੇਸ਼ ਦੀ ਗੱਲਬਾਤ ਕਰੀਏ, ਕਹਿੰਦੇ ਵੀ ਉੱਥੇ ਇੱਕ ਕਾਨੂੰਨ ਹੈਗਾ ਵੀ ਲੋਕ ਪੰਜਾਬ ਦੇ ਜਾਂ ਕਿਸੇ ਹੋਰ ਅਦਰ ਸਟੇਟਾਂ ਦੇ ਲੋਕ ਉੱਥੇ ਜਾ ਕੇ ਜ਼ਮੀਨ ਨਹੀਂ ਲੈ ਸਕਦੇ, ਆਪਣੇ ਨਾਮ ਨਹੀਂ ਕਰਵਾ ਸਕਦੇ। ਉੱਥੋਂ ਦਾ ਲਾਅ ਹੈ ਇੱਕ, ਉੱਥੋਂ ਦਾ ਇੱਕ ਕਾਨੂੰਨ ਬਣਿਆ ਹੋਇਆ। ਕਹਿੰਦੇ ਪੰਜਾਬ ਦੇ ਵਿੱਚ ਵੀ ਅਜਿਹਾ ਕਾਨੂੰਨ ਬਣਨਾ ਚਾਹੀਦਾ। ਬਹੁਤ ਸਮੇਂ ਤੋਂ ਰੌਲਾ ਪੈ ਰਿਹਾ, ਪਰ ਪਤਾ ਨਹੀਂ ਖੈਰ ਕਿਉਂ ਨਹੀਂ ਅਜਿਹਾ ਕੁਝ ਹੋ ਰਿਹਾ।
ਮਖੂ ਸਾਹਿਬ, ਅਕਸਰ ਅਸੀਂ ਨਾ ਖਬਰਾਂ ਦੇ ਵਿੱਚ ਸੁਣਦੇ ਆ, ਜੋਗੀ ਨੇ ਯੂਪੀ ਦੇ ਵਿੱਚੋਂ ਕ੍ਰਾਈਮ ਖਤਮ ਕਰ ਦਿੱਤਾ, ਸਾਰੇ ਹੀ ਅਪਰਾਧੀ ਤੜੀ ਪਾਰ ਚਲੇ ਗਏ, ਬਾਉਂਡਰੀ ਪਾਰ ਕਰ ਗਏ ਯੂਪੀ ਦੀ। ਪਰ ਕੋਈ ਇਹ ਨਹੀਂ ਸੋਚਦਾ ਵੀ ਉਹ ਗਏ ਕਿੱਥੇ। ਉਹਨਾਂ ਵਾਸਤੇ ਸਭ ਤੋਂ ਵਧੀਆ ਟਾਰਗੇਟ ਜਿਹੜਾ ਵਾ ਨਾ, ਸਭ ਤੋਂ ਵਧੀਆ ਲੁਕਵੀਂ ਥਾਂ ਸਾਡਾ ਪੰਜਾਬ ਆ। ਪੰਜਾਬ ਦੇ ਵਿੱਚ ਏਡੇ ਗੰਦੇ ਰਾਜਨੀਤਿਕ ਲੋਕ ਆ, ਇੱਥੋਂ ਦੇ ਸਰਪੰਚ ਲਾ ਲਓ, ਐਮਸੀ ਲਾ ਲਓ, ਐਮਐਲਏ ਲਾ ਲਓ, ਉਹਨਾਂ ਨੂੰ ਸਿਰਫ ਤੇ ਸਿਰਫ ਵੋਟਾਂ ਦਿਖਦੀਆਂ ਨੇ, ਹੋਰ ਕੁਝ ਨਹੀਂ ਦਿਖਦਾ। ਬਸ ਉਹਨਾਂ ਨੂੰ ਵੋਟਾਂ ਪਾਈ ਜਾਣ ਤੇ ਜੋ ਮਰਜ਼ੀ ਗੰਦੇ ਕੰਮ ਕਰੀ ਜਾਣ, ਉਹਨਾਂ ਨੂੰ ਕੋਈ ਫਰਕ ਨਹੀਂ ਜੀ। ਕੋਈ ਐਮਸੀ, ਕੋਈ ਐਮਐਲਏ, ਕੋਈ ਲੀਡਰ ਨਹੀਂ ਬੋਲਿਆ ਇਸ ਮਸਲੇ ਦੇ ਵਿੱਚ। ਇਸ ਤੋਂ ਘਿਨਾਉਣੀ ਗੱਲ ਕੋਈ ਹੋ ਸਕਦੀ ਹੈ ਕਿ ਇੱਕ 5 ਸਾਲ ਦੇ ਬੱਚੇ ਦਾ ਰੇਪ ਕਰਕੇ ਤੇ ਲੋਹੇ ਦੀ ਰਾਡ ਉਹਦੇ ਅੰਦਰ ਬਾਹਰ ਬਾਰ-ਬਾਰ ਕੀਤੀ ਉਸ ਬੰਦੇ ਨੇ, ਸਾਰੀ ਰਾਡ ਖੂਨ ਨਾਲ ਲਿਬੜੀ ਪਈ ਆ।
ਅੰਦਰ ਕੰਬਦਾ ਬਾਬਾ ਜੀ, ਇਹ ਅਜਿਹੀ ਘਟਨਾ ਦੀ ਜਦੋਂ ਆਪਾਂ ਵਾਰਦਾਤ ਬਾਰੇ ਸੁਣਦੇ ਹਾਂ।
ਮੈਂ ਕਹਿੰਦਾ ਜੀ, ਸਾਡੇ ਪੁਲਿਸ ਨੇ ਨਾ ਚੀਰੇ ਲਾ ਲਾ ਕੇ ਲੂਣ ਭਰਿਆ ਜਦੋਂ ਤਸ਼ੱਦਦ ਕੀਤਾ ਸਾਡੇ ਤੇ। ਮੰਨ ਲਓ ਕੋਈ ਸੁਮੇਧ ਸੈਣੀ ਦਾ ਰਿਸ਼ਤੇਦਾਰ ਜਾਂ ਕੇਪੀਐਸ ਗਿੱਲ ਦਾ ਰਿਸ਼ਤੇਦਾਰ ਬੱਚਾ ਸਾਡੇ ਸਾਹਮਣੇ ਕੋਈ ਖੜ੍ਹਾ ਕਰ ਦੇ ਵੀ ਆਹ ਫਲਾਣੇ ਦਾ ਬੱਚਾ, ਅਸੀਂ ਉਹਨੂੰ ਵੀ ਕੁੱਛੜ ਚੁੱਕ ਕੇ ਖੜ੍ਹਾਵਾਂਗੇ ਜਿੱਦਾਂ ਆਪਣਾ ਬੱਚਾ ਖੜ੍ਹਾਈ ਦਾ। ਸਾਡੀ ਹਿੰਮਤ ਨਹੀਂ ਪੈਣੀ ਉਸ ਬੱਚੇ ਦੇ ਅਸੀਂ ਚਪੇੜ ਮਾਰ ਜਾਈਏ।
ਬਿਲਕੁਲ।
ਇਹ ਪਤਾ ਨਹੀਂ ਕਿੱਦਾਂ ਦੀ ਗੰਦੀ ਮਾਨਸਿਕਤਾ ਦੇ ਲੋਕ ਨੇ ਜਿਹੜੇ ਇੰਨਾ ਘਿਨਾਉਣਾ ਜੁਰਮ ਸੋਚ ਕਿੱਦਾਂ ਲੈਂਦੇ ਆ। ਅਸੀਂ ਤੇ ਫੋਟੋਆਂ ਨਹੀਂ ਦੇਖ ਸਕਦੇ ਤੇ ਇਹ ਜ਼ੁਲਮ ਕਰਨ ਵਾਲੇ ਲੋਕ ਕਿੱਦਾਂ ਦੇ ਹੋਣਗੇ?
ਬਿਲਕੁਲ, ਬਿਲਕੁਲ।
ਹੋਰ ਪ੍ਰੋਗਰਾਮ ਤੁਸੀਂ, ਮੇਰੇ ਧਿਆਨ ਵਿੱਚ ਆ ਰਿਹਾ ਵੀ ਇੱਕ ਤੁਸੀਂ ਪ੍ਰੋਗਰਾਮ ਕੋਈ ਦਿੱਤਾ ਹੋਇਆ, ਪ੍ਰੈਸ ਕਾਨਫਰੰਸ ਵੀ ਹੋ ਰਹੀ ਹੈ ਬੱਚੇ ਦੇ ਭੋਗ ਤੋਂ ਪਹਿਲਾਂ ਪਹਿਲਾਂ ਜਥੇਬੰਦੀਆਂ ਜਿਹੜੀਆਂ ਨੇ ਉਹ ਇਸ ਪਿੰਡ ਦੇ ਵਿੱਚ ਇਕੱਤਰ ਹੋ ਰਹੀਆਂ ਨੇ।
ਅਸੀਂ ਭਾਈ ਸਾਹਿਬ ਆਪਣੇ ਤੌਰ ਤੇ ਪਾਠ ਕਰਾ ਕੇ ਤੇ ਇੱਥੇ ਭੋਗ ਪਾਵਾਂਗੇ।
ਜੀ। ਜੀ।
ਉੱਥੇ ਅਸੀਂ ਵੀਰ ਲੱਖੇ ਨੂੰ ਵੀ ਸੱਦਾਂਗੇ।
ਜੀ।
ਬਾਬਾ ਰਾਜਾ ਰਾਜ ਸਿੰਘ ਜੀ ਨੇ ਆਪ ਕਿਹਾ ਕਿ ਮੈਂ ਵੀ ਆਵਾਂਗਾ।
ਜੀ।
ਤੇ ਹੋਰ ਵੀ ਆਪਾਂ ਅਣਖੀ ਗੁਰਸਿੱਖ ਦੇ ਵਧੀਆ ਬੁਲਾਰੇ ਜਿਹੜੇ ਆ ਸੱਦ ਕੇ ਤੇ ਪ੍ਰੋਗਰਾਮ ਉਲੀਕ ਕੇ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕੇ, ਸਿੱਖ ਜਥੇਬੰਦੀਆਂ, ਤੇ ਆਪਾਂ ਵਧੀਆ ਤਰੀਕੇ ਦੇ ਨਾਲ ਸੰਘਰਸ਼ ਸ਼ੁਰੂ ਕਰਨਾ ਹੈ।
ਜੀ। ਠੀਕ ਹੈ। ਸੋ ਦਿਲ ਦੀਆਂ ਗਹਿਰਾਈਆਂ ਤੋਂ ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਚੈਨਲ ਉੱਪਰ ਆਪਾਂ ਗੱਲਬਾਤ ਕੀਤੀ ਹੈ। ਸੋ ਸੰਗਤ ਜੀ, ਤੁਸੀਂ ਆਪੋ ਆਪਣੇ ਵਿਚਾਰ ਜ਼ਰੂਰ ਦਿਆ ਜੇ ਤਾਂ ਕਿ ਤੁਹਾਡੇ ਵਿਚਾਰਾਂ ਨੂੰ ਵੀ ਅਸੀਂ ਘੋਖ ਸਕੀਏ। ਖੈਰ, ਇੱਕ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਸਤਰਕ ਰਹੋ ਆਪੋ ਆਪਣੇ ਪਿੰਡਾਂ ਦੇ ਵਿੱਚ, ਜਿਨ੍ਹਾਂ ਘਰਾਂ ਦੇ ਵਿੱਚ ਅਜਿਹੇ ਪਰਦੇਸੀ ਵੀ ਕੰਮ ਕਰਦੇ ਆ, ਘਰਾਂ ਦੇ ਵਿੱਚ ਉਹਨਾਂ ਨੂੰ ਉਸ ਨਜ਼ਰੀਏ ਦੇ ਨਾਲ ਹੀ ਰੱਖਿਆ ਜਾਵੇ, ਉਸ ਕੰਮ ਦੇ ਲੈਵਲ ਤੇ ਰੱਖਿਆ ਜਾਵੇ, ਘਰ ਦੀ ਜ਼ਿੰਮੇਵਾਰੀ ਜਾਂ ਅੰਦਰ ਦੀ ਗੱਲਬਾਤ ਜਿਹੜੀ ਹੈ ਇਹਨਾਂ ਤੱਕ ਨਾ ਪਹੁੰਚਣ ਦਿੱਤੀ ਜਾਵੇ। ਇਹ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ। ਅਜਿਹਾ ਨਾ ਹੋਵੇ ਕਿਤੇ ਆਉਣ ਵਾਲਾ ਸਮਾਂ ਅਜਿਹਾ ਭਿਆਨਕ ਜਿਹੜਾ ਅੱਜ ਸਾਨੂੰ ਦੇਖਣ ਨੂੰ ਮਿਲਿਆ, ਸੁਣਨ ਨੂੰ ਮਿਲਿਆ, ਅਜਿਹਾ ਭਾਣਾ ਦੁਬਾਰਾ ਤੋਂ ਨਾ ਵਾਪਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।